ਇਥੇ ਬੀਜੀ ਸੀਗੀ ਜੀ 4 ਕਿੱਲੇ ਮੱਕੀ ਦੇ ਆ ਕੁਛ ਮੂੰਗੀ ਬੀਜੀ ਸੀ ਤਾਂ ਕੋਹ ਇਧਰ ਮੱਕੀ ਸੀ 3 ਕਿੱਲੇ ਬਾਕੀ ਵੜ ਲਈ ਆ ਚਲੋ ਪਿਆਲੀਆਂ ਕਿੰਨੀਆਂ ਗੁੱਲੀਆਂ ਆ ਸੀ ਠੀਕ ਹੀ ਆ ਚਲੋ ਵਧੀਆ ਹੋ ਗਿਆ ਜਿੰਨਾ ਵੀ ਆ ਖਰਚਾ ਖੁਰਚਾ ਨਿਕਲ ਗਿਆ ਚਲੋ ਚੋਣਾ ਚੋਣਾ ਲਾ ਲਾਂਗੇ ਚਲ ਇਹਨੇ ਨਾ ਇਹ ਖਾਲਸਾਡ ਵਾਲੇ ਆਏ ਸੀ ਉਹਨਾਂ ਨੇ ਨਾਲ ਸ਼ੁਰੂ ਕੀਤਾ ਕੰਮ ਇੱਥੇ ਤੇ ਨਾਲ ਫਿਰ ਅਹੀਂ ਵੀ ਜਾ ਕੇ ਉਹਨਾਂ ਨੂੰ ਦੱਸਿਆ ਦੱਸਿਆ ਤੇ ਫਿਰ ਆਪਣਾ ਵੀ ਕੰਮ ਸ਼ੁਰੂ ਹੋ ਗਿਆ ਨਾਲ ਇਹ ਵੀ ਸਾਰਾ ਹੋ ਗਿਆ ਫਿਰ ਬੀਬੂ ਦੇਤਾ ਉਹਨਾਂ ਨੇ ਸਾਨੂੰ ਤੇ ਬਜਾਤੀ ਮਤੀ ਬਹੁਤ ਧੰਨਵਾਦ ਕਰਦੇ ਆਂ ਜੀ ਇਹਨਾਂ ਦਾ ਜਿਨ੍ਹਾਂ ਨੇ ਸਾਡਾ ਬਾਹਾਂ ਫੜੀ ਜਾਣ ਕੇ ਤੇ ਪੈੜੀ ਪੱਧਰੀ ਕਰਾ ਕੇ ਨਾਲ ਮੱਕੀ ਦਾ ਬੀਜ ਦੇ ਕੇ ਬਜਾਈ ਮੱਕੀ ਸਾਡੇ ਕੋਲ